ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਕਸਾਲ ਦਾ ਜਿਹੜਾ ਮੁਖੀ ਹੈ ਬਾਗੜ ਬਿੱਲਾ harnamsinghdhuma, ਉਹਨੇ ਇੱਕ ਪ੍ਰੋਗਰਾਮ ਦਿੱਤਾ ਹੈ anandpursahib ਵਿਖੇ, ਪੰਥਕ ਇਕੱਤਰਤਾ ਰੱਖੀ ਹੈ। ਉਹਦਾ ਕਾਰਨ ਹੈ ਵੀ ਜਿਹੜੇ ਨਵੇਂ ਜਥੇਦਾਰ ਲਾਏ ਗਏ ਨੇ ਉਹਨਾਂ ਦਾ ਵਿਰੋਧ ਕੀਤਾ ਜਾਵੇ, ਮਤਲਬ ਉਹ ਜਥੇਦਾਰ ਨਹੀਂ ਚਾਹੀਦੇ। ਮੈਂ ਗੱਲਬਾਤ ਥੋੜ੍ਹੀ ਜਿਹੀ ਕਰਨੀ ਹੈ, ਇਹਨੂੰ ਧਿਆਨ ਦੇ ਵਿੱਚ ਰੱਖਿਓ। ਸਭ ਤੋਂ ਪਹਿਲਾਂ ਤਾਂ ਇਹ ਸਭ ਤੋਂ ਵੱਡਾ ਝੂਠ ਹੈ ਕਿ ਜਿਹੜਾ ਜਿਹੜੀ ਟਕਸਾਲ ਹੈ ਇਹਨੂੰ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੇ ਨਾਲ ਜੋੜਿਆ ਜਾਂਦਾ ਹੈ। ਬਾਬਾ ਦੀਪ ਸਿੰਘ ਪਹਿਲੇ ਜਥੇਦਾਰ ਥਾਪੇ ਜਾਂਦੇ ਨੇ। ਇਹ ਇਤਿਹਾਸ ਦੇ ਵਿੱਚ ਰਲਗੱਡ ਕਰਕੇ ਇਹਨਾਂ ਨੇ ਝੂਠ ਬੋਲਿਆ, ਕੋਈ ਮਤਲਬ ਨਹੀਂ। ਹੁਣ ਜਿਹੜੀ ਇਹ ਅਖੌਤੀ ਇਕੱਤਰਤਾ ਜਾਂ ਅਖੌਤੀ ਜਿਹੜੇ ਟਕਸਾਲੀ ਧੁੰਮੇ ਵਰਗੇ ਨੇ, ਧੂਤੇ ਨੇ, ਕਿਉਂ ਰੱਖੀ ਹੈ, ਇਹ ਤੇ ਥੋੜ੍ਹਾ ਜਿਹਾ ਗੌਰ ਕਰਿਓ। ਇਹ ਕਦੇ ਨਹੀਂ ਚਾਹੁੰਦੇ ਵੀ ਬਾਬੇ ਨਾਨਕ ਦੀ ਵਿਚਾਰਧਾਰਾ ਵਾਲਾ ਜਥੇਦਾਰ ਤਖਤ ਤੇ ਹੋਵੇ, ਮਤਲਬ ਅਕਾਲ ਤਖਤ ਦਾ ਜਥੇਦਾਰ ਬਾਬੇ ਨਾਨਕ ਦੀ ਵਿਚਾਰਧਾਰਾ ਵਾਲਾ ਹੋਵੇ, ਮਤਲਬ ਬਾਬੇ ਨਾਨਕ ਦੇ ਸਿਧਾਂਤਾਂ ਦੀ ਗੱਲ ਕਰੇ, ਸਭ ਨੂੰ ਗਲਵੱਕੜੀ ਵਿੱਚ ਲਵੇ। ਇਹ ਉਹੋ ਜਿਹਾ ਜਥੇਦਾਰ ਬਿਲਕੁਲ ਨਹੀਂ ਚਾਹੁੰਦੇ। ਇਹ ਕੀ ਚਾਹੁੰਦੇ ਆ? ਜਾਂ ਤਾਂ ਜਥੇਦਾਰ ਹੋਵੇ ਨਰੈਣੂ ਮਹੰਤ ਤੇ ਜਾਂ ਕੋਈ ਜੇਲ੍ਹ ਵਿੱਚ ਬੈਠਾ ਹੋਇਆ ਖਾੜਕੂ ਅੱਤਵਾਦੀ ਹੋਵੇ। ਇਹ ਇਹ ਚਾਹੁੰਦੇ ਆ ਜਿਹੜਾ ਪੂਰੀ ਕੌਮ ਨੂੰ ਬਦਨਾਮ ਕਰੇ ਜਾਂ ਪੂਰੀ ਕੌਮ ਨੂੰ ਪਖੰਡੀ ਬਣਾ ਦੇ। ਇਹ ਉਹ ਜਥੇਦਾਰ ਚਾਹੁੰਦੇ ਆ। ਇਹ ਨਾਨਕਸ਼ਾਹੀ ਕੈਲੰਡਰ ਜਿਹੜੇ ਪੁਰੇਵਾਲ ਸਾਹਿਬ ਨੇ ਜਾਰੀ ਕੀਤੇ ਸੀ, ਬਣਾਏ ਸੀ, ਉਹ ਆਰ ਐਸ ਦੇ ਜ਼ਰੀਏ ਰੱਦ ਕਰਵਾਏ ਗਏ। ਤੇ ਇਹ ਮੁਖੀ ਹੈ ਹਰਨਾਮ ਸਿੰਘ ਟਕਸਾਲ ਦਾ ਜਿਹੜਾ ਬਾਗੜ ਬਿੱਲਾ ਧੁੰਮ ਹੈ, ਨਾਨਕਸ਼ਾਹੀ ਕੈਲੰਡਰ ਨੂੰ ਰੱਦ ਕਰਾਉਣ ਵਾਲਾ। ਹੁਣ ਜਦੋਂ ਅੱਜ ਬਾਦਲਾਂ ਦੀ ਗੱਲ ਕਰਦੇ ਨੇ ਕਿ ਜਥੇਦਾਰ ਸਾਨੂੰ ਪਸੰਦ ਨਹੀਂ ਜਿਹੜੇ ਲਾਏ ਨੇ ਕੁਲਦੀਪ ਸਿੰਘ ਗੜਗੱਜ, ਤੇ ਇਹ ਉਹ ਬੰਦੇ ਨੇ ਧੁੰਮੇ ਵਰਗੇ ਜਿਹੜੇ ਬਾਦਲ ਦੇ ਲਈ ਚੜ੍ਹਦੀ ਕਲਾ ਦੀਆਂ ਅਰਦਾਸਾਂ ਵੀ ਕਰਦੇ ਸੀ। ਇਹ ਉਹ ਵੇਟਰ ਹੈ ਜਿਹੜਾ ਬਾਦਲ ਪਹੁੰਚਦਾ ਡੇਰੇ ਵਿੱਚ ਇਹਨਾਂ ਦੇ ਦਮਦਮੀ ਟਕਸਾਲ ਦੇ ਮਹਿਤਾ ਚੌਂਕ, ਉੱਥੇ ਪਕੌੜੇ ਥਾਲ ਵਿੱਚ ਫੜੇ ਹੋਏ ਨੇ ਇਹਦੇ ਕੋਲੇ, ਬਾਦਲ ਦੇ ਪੈਰਾਂ ਵਿੱਚ ਬੈਠਾ ਹੈ। ਇਹ ਉਹ ਪਕੌੜੇ ਖਵਾਉਣ ਵਾਲਾ ਵੇਟਰ ਹੈ ਹਰਨਾਮ ਸਿੰਘ ਧੁੰਮਾ, ਜਿਹੜਾ ਕਹਿੰਦਾ ਹੈ ਅਨੰਦਪੁਰ ਸਾਹਿਬ ਪਹੁੰਚੋ, ਪੰਥ ਦੀ ਇਕੱਤਰਤਾ ਹੈ, ਬਹੁਤ ਅਹਿਮ ਫੈਸਲੇ ਕਰਨੇ। ਕੀ ਫੈਸਲੇ ਕਰਨੇ ਨੇ?
ਤੁਸੀਂ ਅੱਜ ਤੱਕ ਅਖੌਤੀ ਟਕਸਾਲ ਨੇ, ਧੂਤਿਆਂ ਨੇ ਕੌਮ ਦੇ ਹਿੱਤ ਵਿੱਚ ਫੈਸਲਾ ਕੀਤਾ ਕਿਹੜਾ? ਸ਼ਰੇਆਮ ਤੁਸੀਂ ਗੁੰਡਾਗਰਦੀ ਕੀਤੀ ਹੈ। ਢੱਡਰੀਆਂ ਵਾਲੇ ਤੇ ਅਟੈਕ ਕਰਵਾਇਆ, ਇਹ ਬਾਗੜ ਬਿੱਲਾ ਮੰਨ ਗਿਆ ਸੀ ਕਿ ਅਟੈਕ ਕਰਾਉਣਾ ਪਿਆ, ਉਹਦੇ ਨਾਲ ਦੇ ਸਾਥੀ ਭੁਪਿੰਦਰ ਸਿੰਘ ਦਾ ਕਤਲ ਹੋਇਆ, ਹਾਲੇ ਕੇਸ ਚੱਲ ਰਿਹਾ। ਹੁਣ ਉਧਰ ਹੋਲਾ ਮਹੱਲਾ ਚੱਲਦਾ ਤੇ ਇੱਧਰ ਇਹ ਕੌਮ ਦਾ ਜਲੂਸ ਕੱਢਣ ਵਾਸਤੇ ਉੱਥੇ ਇਕੱਤਰਤਾ ਕਰ ਰਹੇ ਨੇ। ਕਰ ਕੌਣ ਰਹੇ ਨੇ? ਜਿਹੜੇ ਕੌਮ ਦੀਆਂ ਜੜ੍ਹਾਂ ਵਿੱਚ ਤੇਲ ਦੇਣ ਵਾਲੇ ਨੇ। ਜਿੰਨਾ ਬ੍ਰਾਹਮਣੀਵਾਦ, ਪਖੰਡਵਾਦ ਕੌਮ ਦੇ ਵਿੱਚ ਇਹਨਾਂ ਨੇ ਸ਼ੁਰੂ ਕੀਤਾ, ਜਾਣੀ ਕਿ ਜਾਣੀ ਕਿ ਕੌਮ ਨੂੰ ਪਖੰਡੀ ਬਣਾਇਆ, ਉਹ ਸਭ ਕੁਝ ਟਕਸਾਲ ਦੀ, ਇਹਨਾਂ ਧੂਤਿਆਂ ਦੀ ਦੇਣ ਹੈ। ਮੈਂ ਬੇਨਤੀ ਕਰਨੀ ਹੈ ਜਿਹੜੇ ਕੌਮ ਦੇ ਸੁਹਿਰਦ ਲੋਕ ਨੇ, ਜੇ ਚਾਹੁੰਦੇ ਹੋ ਨਾ ਕਿ ਬਾਬੇ ਨਾਨਕ ਦਾ ਫਲਸਫਾ ਘਰ ਘਰ ਪਹੁੰਚੇ, ਬਾਬੇ ਨਾਨਕ ਦਾ ਸਿਧਾਂਤ, ਵਿਚਾਰਧਾਰਾ ਬਾਬੇ ਨਾਨਕ ਦੀ ਘਰ ਘਰ ਦੇ ਵਿੱਚ ਪਹੁੰਚੇ, ਤਾਂ ਜਿਹੜੇ ਧੂਤੇ ਟਕਸਾਲੀ ਹਰਨਾਮ ਸਿੰਘ ਧੁੰਮੇ ਵਰਗੇ ਬਾਗੜ ਬਿੱਲੇ ਕਹਿੰਦੇ ਨੇ ਪੰਥਕ ਇਕੱਤਰਤਾ ਹੋਵੇ, ਪ੍ਰੋਗਰਾਮ ਰੱਖੀ ਪ੍ਰੋਗਰਾਮ ਰੱਖੀ ਬੈਠੇ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ, ਇਹਨਾਂ ਦੇ ਛਿੱਤਰ ਫੇਰੋ ਚੰਗੀ ਤਰ੍ਹਾਂ। ਇਹ ਉਹੀ ਲੋਕ ਨੇ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ, ਜਾਣੀ ਕਿ ਅਕਾਲ ਤਖਤ ਸਾਹਿਬ ਤੇ ਅਟੈਕ ਕਰਵਾਇਆ। ਭਿੰਡਰਾਂ ਵਾਲੇ ਦੀ ਕਰਤੂਤ ਸੀ, ਜੇ ਭਿੰਡਰਾਂ ਵਾਲਾ ਉੱਥੇ ਨਾ ਬਹਿੰਦਾ ਅਟੈਕ ਨਹੀਂ ਹੋਣਾ ਸੀ। ਇਹ ਉਹੀ ਨੇ। ਤੇ ਇਹਨਾਂ ਨੇ ਉੱਨੀ ਸੌ ਅਠੱਤਰ ਵਾਲਾ ਜਿਹੜਾ ਕਾਂਡ ਹੋਇਆ ਸੀ ਨਿਰੰਕਾਰੀਆਂ ਦੇ ਨਾਲ, ਉਹ ਵਾਪਰਿਆ। ਇੱਥੋਂ ਸਾਰਾ ਕੁਛ ਸਿੰਗਣੀ ਛੇੜੀ ਹੈ ਨਿਰੰਕਾਰੀ ਕਾਂਡ ਤੋਂ। ਦਰਬਾਰ ਸਾਹਿਬ ਤੇ ਅਟੈਕ ਹੋ ਜਾਂਦਾ ਹੈ, ਇੰਦਰਾ ਗਾਂਧੀ ਦੀ ਹੱਤਿਆ ਹੁੰਦੀ ਹੈ, ਦਿੱਲੀ ਸਿੱਖ ਕਤਲੇਆਮ ਹੁੰਦਾ ਹੈ। ਇਹ ਸਾਰੀਆਂ ਕਰਤੂਤਾਂ ਇਹਨਾਂ ਟਕਸਾਲੀਆਂ ਨੇ ਕੀਤੀਆਂ ਨੇ, ਧੂਤਿਆਂ ਨੇ ਕੀਤੀਆਂ ਨੇ। ਹੁਣ ਫੇਰ ਖੂਨੀ ਝੜਪ, ਜਾਣੀ ਕਿ ਪੰਜਾਬ ਨੂੰ ਆਪਸ ਵਿੱਚ ਲੜਾ ਕੇ ਮਾਰਨਾ ਲੋਕਾਂ ਨੂੰ ਇਹਨਾਂ ਨੇ। ਕੋਈ ਇਹਨਾਂ ਕੋਲੇ ਕੌਮੀ ਏਜੰਡਾ ਨਹੀਂ, ਕੋਈ ਵਿਚਾਰਧਾਰਾ ਇਹਨਾਂ ਕੋਲੇ, ਟੂਟੀਆਂ ਮਾਂਜਣੀਆਂ ਨੇ ਤੇ ਜਿਹੜੀਆਂ ਅਸ਼ਲੀਲ ਕਥਾ ਕਹਾਣੀਆਂ ਨੇ ਗੈਰ ਗ੍ਰੰਥਾਂ ਵਿੱਚ, ਉਹ ਇਹਨਾਂ ਨੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਸੁਣਾਉਣੀਆਂ ਨੇ। ਲੋਕਾਂ ਨੂੰ ਇਹਨਾਂ ਨੇ ਟੂਟੀਆਂ ਮਾਂਜਣ ਲਾਤਾ, ਲੋਕਾਂ ਦੇ ਵਿੱਚ ਇੰਨੀ ਨਫ਼ਰਤ ਪੈਦਾ ਕਰਤੀ ਇਹਨਾਂ ਲੋਕਾਂ ਨੇ, ਇੰਨੀ ਕੱਟੜਤਾ ਭਰਤੀ ਇਹਨਾਂ ਨੇ। ਬਾਬੇ ਨਾਨਕ ਦੀ ਸਿੱਖੀ ਨੂੰ ਜਿੰਨੀ ਢਾਹ ਇਹਨਾਂ ਧੂਤਿਆਂ ਨੇ ਲਾਈ ਹੈ, ਇਹਨਾਂ ਟਕਸਾਲੀਆਂ ਨੇ ਲਾਈ ਹੈ, ਇਹ ਟਕਸਾਲ ਨੇ ਲਾਈ ਹੈ, ਹੋਰ ਕੋਈ ਲਾ ਹੀ ਨਹੀਂ ਸਕਦਾ। ਇਹ ਬੇਨਤੀ ਮੈਂ ਤਾਂ ਕੀਤੀ ਹੈ, ਇਹਨਾਂ ਦੀ ਪੂਛ ਨੂੰ ਅੱਗ ਲੱਗੀ ਹੋਈ ਹੈ, ਦੋ ਚਾਰ ਦਿਨਾਂ ਦੀ ਪੋਸਟ ਘੁੰਮਦੀ ਹੈ ਇਹਦੀ। ਚਲੋ ਅਨੰਦਪੁਰ ਸਾਹਿਬ ਦੀ ਧਰਤੀ ਤੇ ਇਕੱਤਰ ਹੋਈਏ, ਪੰਥ ਲਈ ਕੁਝ ਅਹਿਮ ਫੈਸਲੇ ਕਰੀਏ। ਜਾਣੀ ਕਿ ਸਭ ਬਕਵਾਸ ਜਿੰਨਾ ਪਿੱਟ ਸਿਆਪਾ ਇਹ ਕਰ ਰਹੇ ਨੇ, ਇਹਨਾਂ ਨੇ ਅੱਜ ਤੱਕ ਕੌਮ ਲਈ ਇੱਕ ਵੀ ਚੰਗਾ ਕੰਮ ਨਹੀਂ ਕੀਤਾ। ਸਭ ਤੋਂ ਵਧੀਆ ਕਾਰਜ ਸੀ ਪੁਰੇਵਾਲ ਸਾਹਿਬ ਨੇ ਜਿਹੜਾ ਨਾਨਕਸ਼ਾਹੀ ਕੈਲੰਡਰ ਬਣਾਇਆ ਸੀ ਤੇ ਉਹ ਰੱਦ ਕਰਵਾਇਆ ਇਹਨਾਂ ਹਰਾਮਖੋਰਾਂ ਨੇ।
ਇਹ ਸੱਚਾਈ ਹੈ ਬਹੁਤ ਵੱਡੀ। ਤੇ ਹੁਣ anandpursahib ਵਿਖੇ ਇਕੱਠ ਕਰਨਾ, ਸਰਬੱਤ ਖਾਲਸਾ ਬੁਲਾਉਣ ਵਾਸਤੇ ਵੀ ਉੱਥੇ ਬੜਾ ਕੁਝ ਕਰਨਗੇ ਇਹ। ਜਾਣੀ ਕਿ ਮੈਂ ਸਾਫ਼ ਕਹਿ ਦਿੰਦਾ, ਇਹਨਾਂ ਨੂੰ ਜਥੇਦਾਰ ਕਿਹੜਾ ਚਾਹੀਦਾ? ਜਾਂ ਤਾਂ ਨਰੈਣੂ ਮਹੰਤ ਹੋਵੇ, ਜਿਹੜਾ ਪੂਰੀ ਕੌਮ ਨੂੰ ਪਖੰਡੀ ਬਣਾ ਦੇ, ਉਹ ਜਿਹਾ ਜਥੇਦਾਰ ਹੋਵੇ, ਤੇ ਜਾਂ ਕੋਈ ਜੇਲ੍ਹ ਵਿੱਚ ਬੈਠਾ ਅੱਤਵਾਦੀ ਹੋਵੇ, ਉਹ ਜਥੇਦਾਰ ਹੋਣਾ ਚਾਹੀਦਾ। ਪੜ੍ਹਿਆ ਲਿਖਿਆ, ਬਾਬੇ ਨਾਨਕ ਦੇ ਸਿਧਾਂਤਾਂ ਦੀ ਗੱਲ ਕਰਨ ਵਾਲਾ, ਫਿਲਾਸਫੀ ਤੋਂ ਜਾਣੂ ਜਾਂ ਕਹਿ ਲਈਏ ਵਧੀਆ ਕਿਰਦਾਰ ਵਾਲਾ ਵਿਦਵਾਨ ਜਥੇਦਾਰ ਇਹਨਾਂ ਨੂੰ ਪਸੰਦ ਨਹੀਂ ਹੈਗਾ। ਇਹ ਆਪ ਧੂਤੇ ਨੇ। ਇਹ ਟਕਸਾਲ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇੰਨੀ ਗਲਤ ਪੜ੍ਹਦੇ ਨੇ, ਪੜ੍ਹਾਉਂਦੇ ਨੇ, ਇੰਨਾ ਜਿੱਦੀ ਬਣਾਤਾ ਇਹਨਾਂ ਲੋਕਾਂ ਨੇ, ਇੰਨੇ ਸ਼ਬਦ ਗਲਤ ਬੋਲਦੇ ਨੇ ਗੁਰਬਾਣੀ ਦੇ ਵਿੱਚੋਂ, ਮੈਂ ਕਹਿੰਦਾ ਅਰਥਾਂ ਦੇ ਅਨਰਥ ਕਰਦੇ ਨੇ ਬੰਦੇ। ਇੱਕ ਪਰਸੈਂਟ ਵੀ ਇਹਨਾਂ ਕੋਲੇ ਬਾਬੇ ਨਾਨਕ ਦੀ ਵਿਚਾਰਧਾਰਾ ਹੈ ਨਹੀਂ, ਇੱਕ ਪਰਸੈਂਟ ਵੀ ਸਿਧਾਂਤ ਹੈ ਨਹੀਂ। ਹਨੂਮਾਨ ਦਾ ਕਛਹਿਰਾ ਫਲਾਨਾ ਧਮਕਾ ਕਿੱਥੋਂ ਆਇਆ, ਇਹ ਸਿੱਖਾਂ ਦੀ ਜਦੋਂ ਗੱਲ ਕਰਦੇ ਨੇ, ਇਹ ਸਾਰਾ ਕੁਝ ਪਖੰਡਵਾਦ ਇਹ ਟਕਸਾਲ ਵਾਲਿਆਂ ਨੇ ਪੈਦਾ ਕੀਤਾ ਹੈ। ਤੇ ਹੁਣ ਚਾਹੁੰਦੇ ਨੇ ਵੀ ਜੇ ਕੋਈ ਮਾੜਾ ਮੋਟਾ ਵਿਦਵਾਨ ਆਇਆ, ਕੋਈ ਦਲੀਲ ਦੇ ਨਾਲ ਗੱਲਬਾਤ ਕਰੇ, ਉਹਨੂੰ ਇਹ ਪਸੰਦ ਨਹੀਂ ਕਰਦੇ। ਇਹ ਜਿੰਨੇ ਸੰਪਰਦਾਇਆਂ ਵਾਲੇ ਨੇ, ਡੇਰਾਵਾਦ ਹੈ ਸਾਰਾ, ਇਹ ਕੌਮ ਦੀਆਂ ਜੜ੍ਹਾਂ ਵਿੱਚ ਤੇਲ ਪਾਉਣ ਵਾਲਾ ਹੈ। ਤੇ ਹੁਣ ਇਹ ਮੁਖੀ ਬਣ ਕੇ ਟਕਸਾਲ ਦਾ ਬਾਗੜ ਬਿੱਲਾ ਸਾਹਮਣੇ ਆਇਆ ਕਿ ਚਲੋ ਅਖੌਤੀ, ਮੈਂ ਤਾਂ ਇਹ ਕਹਿੰਦਾ ਅਖੌਤੀ ਆਪ ਨੇ, ਅਖੌਤੀ ਦੀ ਇਕੱਤਰਤਾ ਹੋਣੀ ਹੈ। ਕਾਹਦੇ ਲਈ ਕਰਨੀ ਹੈ ਤੁਸੀਂ? ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਬਚੋ ਇਹਨਾਂ ਤੋਂ। ਪਹਿਲੀ ਗੱਲ ਤਾਂ ਇਹਨਾਂ ਡੇਰਿਆਂ ਵਿੱਚ, ਇਹਨਾਂ ਟਕਸਾਲਾਂ ਤੋਂ ਖਹਿੜਾ ਛਡਾ ਲਓ, ਬਾਣੀ ਪੜ੍ਹਿਆ ਕਰੋ ਖੁਦ। ਇਹਨਾਂ ਦੇ ਪੱਲੇ ਕੱਖ ਨਹੀਂ ਹੈਗਾ। ਗ੍ਰਹਿਸਤੀ ਜੀਵਨ ਤੋਂ ਇਹ ਭਗੌੜੇ ਬੰਦੇ ਨੇ। ਇਹੋ ਜਿਹੀਆਂ ਅਸ਼ਲੀਲ ਹਰਕਤਾਂ ਗਾਲਾਂ ਦਿੰਦਿਆਂ ਦੀਆਂ ਇਹਨਾਂ ਦੀਆਂ ਸਾਹਮਣੇ ਆਈਆਂ ਹੋਈਆਂ, ਸੱਚ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।